ਬੈਟਰੀ ਆਟੋ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਲੁਧਿਆਣੇ ਦੇ ਮਨੋਦ ਇਲਾਕੇ ਦੇ ਵਿੱਚ ਰਹਿਣ ਵਾਲੇ ਖਿਡਾਰੀ ਰਾਮ ਲਾਲ ਦਾ ਵਿਦੇਸ਼ ਵਿੱਚ ਖੇਡਣ ਦਾ ਸੁਪਨਾ ਲੁਧਿਆਣਾ ਦੇ ਨਰ ਸੇਵਾ ਨਰਾਇਣ ਸੇਵਾ ਸੁਸਾਇਟੀ ਦੀ ਇੱਕ ਹੋਰ ਸੰਸਥਾ ਹੈਲਪ NGO welfare society ਦੇ ਸਹਿਯੋਗ ਨਾਲ ਆਖਿਰਕਾਰ ਪੂਰਾ ਹੋ ਗਿਆ। ਅੱਜ ਦੁੱਗਰੀ ਸਥਿਤ ਸੁਸਾਇਟੀ ਸੰਸਥਾ ਵੱਲੋਂ ਚਲਾਏ ਜਾਂਦੇ ਫ੍ਰੀ ਡਾਇਲਿਸਿਸ ਸੈਂਟਰ ਪਹੁੰਚਣ ਤੇ ਐਥਲੀਟ ਖਿਡਾਰੀ ਰਾਮ ਲਾਲ ਦਾ ਸਨਮਾਨ ਕੀਤਾ ਗਿਆ। ਰਾਮ ਲਾਲ ਨੇ ਨੇਪਾਲ ਦੇ ਪੋਖਰਾ ਵਿਖੇ ਹੋਏ ਟੂਰਨਾਮੈਂਟ ਵਿੱਚ ਵੱਖ-ਵੱਖ ਦੌੜਾਂ ਵਿੱਚ 3 ਗੋਲਡਨ ਮੈਡਲ ਹਾਸਲ ਕੀਤੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਰਾਮ ਲਾਲ ਵੱਲੋਂ ਹੋਰ ਕੀ ਕਿਹਾ ਗਿਆ।
ਰਾਮ ਲਾਲ ਸਰ।
ਜੀ, ਕਿਹੜੀ ਕਿਹੜੀ ਗੇਮ ਖੇਡ ਕੇ ਆਏ ਹੋ ਤੇ ਕਿੰਨੇ ਮੀਟਰ ਰੇਸ ਸੀ?
ਹਾਂਜੀ, ਇਹ ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ ਸੀਗੀ। ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਸੀਗੀ ਅਤੇ ਉਹਦੇ ਵਿੱਚ 800 ਮੀਟਰ, 1500 ਮੀਟਰ ਅਤੇ 3 ਕਿਲੋਮੀਟਰ, ਇਹ ਮੈਂ ਤਿੰਨ ਈਵੈਂਟ ਲੜੇ ਨੇ ਜੀ। ਤਿੰਨਾਂ ਦੇ ਵਿੱਚੋਂ ਪਰਮਾਤਮਾ ਦੀ ਕਿਰਪਾ ਨਾਲ ਮੈਂ ਗੋਲਡ ਪ੍ਰਾਪਤ ਕੀਤਾ ਜੀ।
ਤੇ ਕੋਈ ਕੈਟਾਗਰੀ ਕੀ ਭਾਰ ਵਰਗ ਹਿਸਾਬ ਕਿੰਨੇ ਕਿਲੋ ਭਾਰ ਵਰਗ ਸੀ ਆਪਣੇ ਬੱਚੇ?
ਨਹੀਂ, ਇਹ ਭਾਰ ਵਰਗ ਨਹੀਂ ਹੁੰਦਾ ਸਰ, ਇਹ ਜਿਵੇਂ ਮੰਨ ਲਓ ਮਾਸਟਰਸ ਗੇਮਾਂ ਹੋ ਜਾਂਦੀਆਂ ਨੇ ਸਰ ਇਹ, ਅਤੇ ਮਤਲਬ 40+ ਦੇ ਵਿੱਚ ਹੀ ਆ।
ਤੇ ਤੁਹਾਨੂੰ ਸਨਮਾਨ ਵੀ ਦਿੱਤਾ ਗਿਆ ਹੈ ਤੇ ਕਿਵੇਂ ਯੋਗਦਾਨ ਹੈ ਸੰਸਥਾ ਦੇ ਵੱਲੋਂ ਤੁਹਾਨੂੰ?
ਅਤੇ ਸੰਸਥਾ ਦਾ ਮੈਂ ਬਹੁਤ ਰਿਣੀ ਹਾਂ ਜੀ, ਅਤੇ ਮਤਲਬ ਜੇ ਹੈਲਪਫੁਲ NGO society ਦਾ ਮਤਲਬ ਸਾਥ ਨਾ ਹੁੰਦਾ ਤਾਂ ਤਕਰੀਬਨ ਮੈਂ ਇਹ ਜਿਹੜੀ ਚੈਂਪੀਅਨਸ਼ਿਪ ਆ ਨਹੀਂ ਲਾ ਸਕਦਾ ਸੀਗਾ ਜੀ। ਇਸ ਕਰਕੇ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਜੀ।
ਜੀ, ਤੇ ਘਰ ਦਾ ਖਰਚਾ ਕਿਵੇਂ ਚੱਲਦਾ ਹੈ? ਆਟੋ ਦਾ ਕਿਵੇਂ ਚੱਲਦਾ ਸੀ?
ਦੇਖੋ ਸਰ, ਘਰ ਦਾ ਖਰਚਾ ਤਾਂ ਬਹੁਤ ਮਤਲਬ ਮੁਸ਼ਕਿਲ ਨਾਲ ਚੱਲਦਾ। ਈ ਰਿਕਸ਼ਾ ਮਤਲਬ ਮੈਂ ਚਲਾਉਂਦਾ ਵਾਂ ਅਤੇ ਬਸ ਮੈਨੂੰ ਬਚਪਨ ਤੋਂ ਹੀ ਅਥਲੈਟਿਕਸ ਦਾ ਸ਼ੌਂਕ ਸੀਗਾ ਅਤੇ ਅਥਲੈਟਿਕਸ ਦੇ ਨਾਲ ਮੇਰਾ ਮਨ ਇਸ ਤਰ੍ਹਾਂ ਦਾ ਜੁੜਿਆ ਵੀ ਮੈਂ ਆਪਣੀ ਜਿਹੜੀ ਗੇਮ ਆ ਇਹਨੂੰ ਓਲੰਪਿਕ ਤੱਕ ਵਿੱਚ ਲੈ ਕੇ ਜਾਣਾ ਚਾਹੁੰਦਾ ਵਾਂ। ਅਤੇ ਚਲੋ ਕਈ ਆਰਥਿਕ ਮੰਦੀ ਕਰਕੇ ਮਤਲਬ ਘਰ ਦੇ ਹਾਲਾਤ ਠੀਕ ਨਾ ਹੋਣ ਕਰਕੇ ਮੈਂ ਉੱਥੇ ਤੱਕ ਨਹੀਂ ਪੁੱਜ ਸਕਿਆ। ਅਤੇ ਹੁਣ ਵੀ ਜਿਵੇਂ ਜਿਹੜੀ ਮਾਸਟਰ ਗੇਮਾਂ ਨੇ, ਮਾਸਟਰ ਗੇਮਾਂ ਦੇ ਵਿੱਚੋਂ ਮੈਂ ਏਸ਼ੀਆ ਜਾਂ ਵਰਲਡ ਦੇ ਵਿੱਚੋਂ ਆਪਣੇ ਜਿਹੜਾ ਦੇਸ਼ ਆ ਉਹਦੇ ਲਈ ਮੈਡਲ ਲੈ ਕੇ ਆਉਣਾ ਚਾਹੁੰਦਾ ਵਾਂ।
ਤੇ ਕਿਵੇਂ ਤੁਹਾਨੂੰ ਮਤਲਬ ਕਿਵੇਂ ਅੱਗੇ ਵਧੇ, ਤੁਹਾਨੂੰ ਸ਼ੁਰੂਆਤ ਕਿੱਥੇ ਕੀਤੀ ਗੇਮ ਖੇਡਣ ਦੀ, ਸ਼ੁਰੂਆਤ ਕਿਵੇਂ ਕੀਤੀ?
ਕਿੰਨੇ ਸਾਲਾਂ ਤੋਂ ਖੇਡ ਰਹੇ ਹੋ, ਪ੍ਰੈਕਟਿਸ ਕਿੱਦਾਂ ਕਰਦੇ ਹੋ?
ਹਾਂਜੀ ਸਰ, ਮਤਲਬ ਅਥਲੈਟਿਕਸ ਤਾਂ ਮੈਂ ਬਚਪਨ ਤੋਂ ਹੀ ਕਰ ਰਿਹਾ ਵਾਂ ਅਤੇ ਵਿੱਚ 2-4 ਸਾਲ ਮਤਲਬ ਜਦੋਂ ਘਰ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ ਅਤੇ ਮੈਨੂੰ ਪ੍ਰੈਕਟਿਸ ਛੱਡਣੀ ਪਈ। ਉਸ ਤੋਂ ਬਾਅਦ ਫਿਰ ਮੈਂ ਕੰਟੀਨਿਊ ਰੱਖੀ ਅਤੇ ਮੈਂ ਸਟੇਟ ਅਤੇ ਨੈਸ਼ਨਲ ਦੇ ਵਿੱਚੋਂ ਪਹਿਲਾਂ ਵੀ 22 ਗੋਲਡ ਜਿੱਤ ਚੁੱਕਿਆ ਵਾਂ ਅਤੇ ਅੱਜ ਤੱਕ ਕਿਸੇ ਵੀ ਮਤਲਬ ਸਰਕਾਰੀ ਜਾਂ ਪ੍ਰਾਈਵੇਟ ਸੰਸਥਾ ਨੇ ਮੇਰੀ ਮਦਦ ਨਹੀਂ ਕੀਤੀ। ਅਤੇ ਉਹ ਮੈਂ ਜਿਵੇਂ ਮੰਨ ਲਓ ਆਪਣੇ ਘਰ ਦੇ ਖਰਚੇ, ਆਪਣੇ ਜਿਹੜਾ ਈ ਰਿਕਸ਼ਾ ਵਾ ਉਹਦੇ ਖਰਚੇ ਤੋਂ ਹੀ ਮੈਂ ਇੱਥੇ ਤੱਕ ਪਹੁੰਚਿਆ ਵਾਂ।
ਪ੍ਰੈਕਟਿਸ ਕਿੱਥੇ ਕਰਦੇ ਹੋ? ਪ੍ਰੈਕਟਿਸ ਕਿੱਥੇ ਕਰਦੇ ਹੋ?
ਅਤੇ ਸਰ, ਪ੍ਰੈਕਟਿਸ ਸਾਡੇ ਇੱਕ ਨਾ ਮਤਲਬ ਆਲੇ ਦੁਆਲੇ ਕੋਈ ਵੀ ਗਰਾਊਂਡ ਨਹੀਂ ਹੈਗਾ, ਗਰਾਊਂਡ ਦੀ ਸਹੂਲਤ ਨਹੀਂ, ਅਤੇ ਸੜਕ ਦੇ ਉੱਤੇ ਨਿਸ਼ਾਨੀਆਂ ਲਾ ਕੇ 100 ਮੀਟਰ 1x1 ਅਤੇ ਮੇਰਾ ਸੜਕ ਨੂੰ ਟਰੈਕ ਬਣਾਇਆ ਹੋਇਆ, ਉੱਥੇ ਮੈਂ ਆਪਣੀ ਮਿਹਨਤ ਕਰ ਰਿਹਾ ਹਾਂ।
ਤੇ ਪਰਿਵਾਰ 'ਚ ਕੌਣ ਕੌਣ ਤੁਹਾਡੇ?
ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਤਿੰਨ ਬੱਚੇ ਨੇ ਅਤੇ ਵਾਈਫ ਹੈ।
ਤੇ ਹੁਣ ਫਿਊਚਰ ਕੀ ਪਲੈਨਿੰਗ ਹੈ ਜੀ? ਸੰਸਥਾ ਦਾ ਕਾਫੀ ਸਹਿਯੋਗ ਰਿਹਾ ਤੁਹਾਨੂੰ, ਕੀ ਫਿਊਚਰ ਪਲੈਨਿੰਗ ਹੈ ਇਸ ਬਾਰੇ?
ਹੁਣ ਸੰਸਥਾ ਦਾ ਸਹਿਯੋਗ ਆ ਅਤੇ ਹੁਣ ਜੋ ਵੀ ਮਤਲਬ ਜੋ ਵੀ ਜਿਹੜਾ ਕੰਪੀਟੀਸ਼ਨ ਇੰਟਰਨੈਸ਼ਨਲ ਜਾਂ ਏਸ਼ੀਆ ਦਾ ਆਊਗਾ ਅਤੇ ਉਹ ਜ਼ਰੂਰ ਉਹਦੇ ਵਿੱਚ ਭਾਗ ਲਵਾਂਗੇ ਅਤੇ ਆਪਣੇ ਜਿਹੜਾ ਦੇਸ਼ ਆ ਉਹਦਾ ਨਾਮ ਉੱਚਾ ਕਰਾਂਗੇ।
ਸਰਕਾਰ ਵੱਲੋਂ ਕੋਈ ਹੈਲਪ ਮਿਲੀ ਅੱਜ ਤੱਕ ਤੁਹਾਨੂੰ?
ਸਰਕਾਰ ਵੱਲੋਂ ਸਰ ਕੋਈ ਹੈਲਪ ਨਹੀਂ ਮਿਲੀ ਹੈਗੀ।
ਤੇ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਹਾਂਜੀ, ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਮਤਲਬ ਦੇਖੋ ਸਰਕਾਰਾਂ ਦਾ ਜਿਵੇਂ ਮੰਨ ਲਓ ਨਾਅਰਾ ਵਾ ਨਸ਼ੇ ਛੱਡੋ ਕੋਹੜ ਵੱਢੋ, ਅਤੇ ਉਹ ਖਿਡਾਰੀਆਂ ਨੂੰ ਜਿਹੜੇ ਜਿਵੇਂ ਮੰਨ ਲਓ ਜਾਂ ਮਾਸਟਰ ਐਥਲੀਟ ਨੇ ਜਾਂ ਜੋ ਵੀ ਖਿਡਾਰੀ ਨੇ, ਅਤੇ ਇੱਕ ਮੇਰਾ ਫਰੈਂਡ ਆ ਗਗਨ, ਪਹਿਲਾਂ ਉਹ ਆਪਣਾ ਏਸ਼ੀਆ ਖੇਡ ਕੇ ਆਇਆ, ਕਬੱਡੀ ਦਾ ਬਹੁਤ ਤਕੜਾ ਖਿਡਾਰੀ ਆ, ਏਸ਼ੀਆ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਵੀ ਆਇਆ, ਅਤੇ ਮਤਲਬ ਉਹਨੂੰ ਕਿਸੇ ਨੇ ਵੀ ਜਦੋਂ ਇੱਧਰ ਆਇਆ ਉਹਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ। ਅਤੇ ਇਹੀ ਆ ਵੀ ਖਿਡਾਰੀਆਂ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਅਤੇ ਜੋ ਜਿਵੇਂ ਮੰਨ ਲਓ ਪਿੰਡਾਂ ਦੇ ਵਿੱਚ ਸਾਡੇ ਪਿੰਡ 40 ਕਿੱਲੇ ਸ਼ਾਮਲਾਟ ਪਈ ਆ, ਅਤੇ ਸਾਡੇ ਪਿੰਡ 40 ਕਿੱਲੇ ਸ਼ਾਮਲਾਟ ਪਈ ਆ, ਅਤੇ ਅਸੀਂ ਸਾਡੇ MLA ਸਾਹਿਬ ਨੂੰ ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਸੀਗੀ ਵੀ ਉੱਥੇ 400 ਮੀਟਰ ਦਾ ਟਰੈਕ ਪ੍ਰੋਵਾਈਡ ਕੀਤਾ ਜਾਵੇ, ਅਤੇ ਇੱਕ ਦੋ ਵਾਰੀ ਆਏ ਨੇ ਅਤੇ ਮਤਲਬ ਉਹਨਾਂ ਨੇ ਅਣਗੌਲਿਆ ਕਰਤਾ ਜੀ। ਇਹੀ ਆ ਵੀ ਮਤਲਬ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਗਰਾਊਂਡਾਂ ਨਾਲ ਜੋੜਿਆ ਜਾਵੇ ਅਤੇ ਨਸ਼ਿਆਂ ਤੋਂ ਦੂਰ ਕੀਤਾ ਜਾਵੇ।
ਰਾਮ ਲਾਲ ਜੀ ਮੇਰੇ ਕੋਲ ਆਏ ਨੇ। ਰਾਮ ਲਾਲ ਜੀ ਲਿਆਉਣ ਵਾਲੇ ਗੁਰੀ ਸਾਡਾ ਮੁੰਡਾ ਸੀ, ਉਹ ਕਹਿਣ ਲੱਗੇ ਜੀ ਪਿੰਡ 'ਚ ਇਸ ਤਰ੍ਹਾਂ ਹੈ, ਮੁੰਡਾ ਈ ਰਿਕਸ਼ਾ ਚਲਾ ਕੇ ਖੇਡਣਾ ਚਾਹੁੰਦਾ ਹੈਗਾ, ਉਹਨੇ ਕਾਫੀ ਗੋਲਡ ਮੈਡਲ ਜਿੱਤੇ ਨੇ। ਦੇਖੋ, ਹਰ ਇੱਕ ਦੀ ਤਾਂ ਜ਼ਰੂਰਤ ਪੂਰੀ ਨਹੀਂ ਕਰ ਸਕਦੇ ਅਸੀਂ, ਕਹਿੰਦੇ ਨੇੜੇ ਤੇੜੇ ਦੀ ਵੀ ਜ਼ਰੂਰਤ ਪੂਰੀ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਰਾਮ ਲਾਲ ਜੀ ਸਾਡੇ ਕੋਲ ਆਏ ਜੀ, ਇਹਨਾਂ ਨੇ ਆਪਣੀ ਸਾਰੀਆਂ ਮਜਬੂਰੀਆਂ ਦੱਸੀਆਂ। ਅਸੀਂ ਗੱਲ ਵੀ ਕੀਤੀ ਵੀ ਨਹੀਂ ਇਹਨਾਂ ਨੇ ਮਜਬੂਰੀਆਂ। ਮੈਂ ਕਿਹਾ ਵੀ ਬੇਟਾ ਤੂੰ ਖੇਲਣ ਜਾਊਗਾ, ਭਾਵੇਂ ਸੰਸਥਾ ਹਾਂ ਕਰੇ ਜਾਂ ਨਾ ਕਰੇ। ਸਾਡੇ ਸਾਰੇ ਮੈਂਬਰ ਬੜੇ ਵਧੀਆ ਸੀ, ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕਿਹਾ। ਇਹਦੀ ਟਿਕਟ ਦਾ ਇੰਤਜ਼ਾਮ ਅਸੀਂ ਆਨਲਾਈਨ, ਇਹਨੂੰ ਨਹੀਂ ਪੈਸੇ ਦਿੱਤੇ, ਪੁੱਛ ਲਓ ਆ ਬੈਠਿਆ ਹੈਗਾ। ਇਹਦੀ ਟਿਕਟ ਜਿੱਥੇ ਵੀ ਜਿਹੜੀ ਸੰਸਥਾ ਨੂੰ ਅਸੀਂ ਪੈਸਾ ਪਾਇਆ, ਫਿਰ ਬੱਚੇ ਨੂੰ ਇਹਨੂੰ ਰਾਮ ਲਾਲ ਨੂੰ ਅਸੀਂ ਇਹੀ ਗੱਲ ਕਹੀ ਹੈਗੀ ਕਿ ਵੀ ਜੋ ਵੀ ਤੈਨੂੰ ਅੱਗੇ ਕੋਈ ਪ੍ਰੋਬਲਮ ਅਸੀਂ ਬੈਠੇ ਆ। ਔਰ ਮੇਰੇ ਪਿਤਾ ਪਰਮੇਸ਼ਵਰ ਨੇ, ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਹੈਗੀ, ਦੇਖੋ ਮੈਂ ਤੁਹਾਨੂੰ ਦੱਸ ਦਵਾਂ, ਅੱਜ ਨਰ ਸੇਵਾ ਨਾਰਾਇਣ ਸੇਵਾ ਡਾਇਲਸਿਸ ਸੈਂਟਰ 'ਚ ਬੈਠੇ, ਇਹ ਵਾਹਿਗੁਰੂ ਦੀ ਕਿਰਪਾ ਹੈਗੀ ਤੈਨੇ ਗੋਲਡ ਮੈਡਲ ਜਿੱਤਣ ਦਾ, ਕਿਉਂਕਿ ਉਹਨੇ ਜਿੱਥੇ ਸਾਡੇ ਦੇਸ਼ ਦਾ, ਪੰਜਾਬ ਦਾ ਨਾਮ ਰੋਸ਼ਨ ਕਰਨਾ ਸੀ, ਸਾਡੀ ਹੈਲਪਫੁਲ NGO ਦਾ ਨਾਮ ਵੀ ਰੋਸ਼ਨ। ਸਾਨੂੰ ਗਰਵ ਹੈ। ਔਰ ਇਹੋ ਜਿਹੇ ਖਿਡਾਰੀ ਜੇ ਸਾਡੇ ਕੋਲ ਹੋਰ ਵੀ ਆਉਣਗੇ, ਅਸੀਂ ਉਹਨਾਂ ਦੇ ਦਿਲੋਂ ਮਦਦ ਕਰਾਂਗੇ ਅਸੀਂ ਆਪਣੇ NGO ਵੱਲੋਂ।